ਹਨਿਓ ਤਬੈ ਸਿਰ ਸਤਰ ਕੋ ਜਮ ਦੀਨੀ ਅਸ ਓਪ। ਸਵਈਆ। ਪੁਨ ਸਿੰਘ ਜੁਝਾਰ ਮਹਾਰਨ ਮੈਂ ਲਰ ਕੈ ਮਰ ਸੁਰ ਲੋਕ ਬਿਹਾਰਿਓ। ਸੈਨ ਜਿਤੋ ਤੇਹ ਸੰਗ ਹੁਤੋ ਤਬ ਹੀ ਅਸ ਦੈਂਤ ਮਾਰ ਬਿਦਾਰਿਓ। ਜੇਤੇ ਰਹੇ ਸੋ ਭਾਜੇ ਰਨ ਤੇ ਕਿਨਹੂ ਨਹੀਂ ਲਾਜ ਕੀ ਓਰ ਨਿਹਾਰਿਓ। ਮਾਨਹੁ ਦੰਡ ਲੀਏ ਕਰ ਮੈਂ ਜਮ ਕੇ ਸਮ ਭੂਪ ਮਹਾ ਅਸ ਭਾਰਿਓ।
ਵਾਹਿਗੁਰੂ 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 ਬਾਬਾ ਜੀ ਕਿਰਪਾ ਕਰਨੀ ਸਭ ਤੇ।
ਦੋਹਰਾ। ਖੜਗ ਸੇਤ ਸਰ ਧਨ ਗਹਿਓ ਕਿਨਹੂ ਰਹਿਓ ਨਹੀਂ ਧੀਰ।
ਦਰਸ਼ਨ ਕਰੋ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਸੰਗਤ ਜੀ, ਤੇ ਲਾਈਵ ਨੂੰ ਅੱਗੇ ਤੋਂ ਅੱਗੇ ਹੋਰ ਸ਼ੇਅਰ ਕਰ ਦਿਓ ਤਾਂ ਜੋ ਹਰ ਕੋਈ ਦਰਸ਼ਨ ਕਰ ਸਕੇ।
ਚੱਲੇ ਤਿਆਗ ਖੜਗ ਸੇਤ ਸਰ ਧਨ ਗਹਿਓ ਕਿਨਹੂ ਰਹਿਓ ਨਹੀਂ ਧੀਰ। ਚੱਲੇ ਤਿਆਗ ਕੈ ਰਨ ਰਥੀ ਮਹਾਰਥੀ ਬਲਬੀਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਕਾ
ਗੁਰਬਾਰਾ ਅਕਾਲ। ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਜੋਤ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।
ਥੱਲੇ ਜਾਣਾ ਉਧਰ?
ਅੱਜ ਨਹੀਂ ਮੇਰਾ ਇਰਾਦਾ ਨਾ।
ਚਲੋ ਇੱਧਰ ਕਰਾ ਦਈਏ ਦਸ। ਇੱਧਰ ਪਾਠ ਸਾਹਿਬ ਰਖਾਏ ਜਾਂਦੇ ਆ ਜਿਨ੍ਹਾਂ ਦੀ ਸੁੱਖ ਸੁੱਖੀ ਹੁੰਦੀ ਆ, ਅਖੰਡ ਪਾਠ ਸਾਹਿਬ ਚੱਲਦੇ ਆ।
ਤੇ ਸਵੇਰਿਓਂ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਪਹਿਲਾਂ ਜੋ ਸੇਵਾ ਹੁੰਦੀ ਆ ਉਹਦੀ, ਫਿਰ ਜਾਂ ਜਿਹੜੀ ਗਾਗਰ ਲੈ ਕੇ ਆਉਂਦੇ ਆ ਉਹਦੀ ਸੇਵਾ ਹੁੰਦੀ ਆ, ਫਿਰ ਇੱਥੇ ਅੰਮ੍ਰਿਤ ਜਲ ਜਿਹੜਾ ਮਿਲਦਾ ਵਾ ਤੇ ਇੱਥੋਂ ਦੇਗ ਮਿਲਦੀ ਆ। ਵਾਹਿਗੁਰੂ। ਅੰਮ੍ਰਿਤ ਵੇਲੇ ਦਾ ਹੁਕਮਨਾਮਾ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ
ਮਿੱਟੀ ਮੁਸਲਮਾਨ ਕੀ ਤੇਰਾ ਪਈ ਦੁਨੀਆ, ਘਰਵਾਂ ਨੇ ਜਾਂਦੀਆਂ ਜਲਦੀ ਕਰੇ ਪੁਕਾਰ, ਜਲ ਬੰਗੀ ਝਟ
ਵਾਹਿਗੁਰੂ ਵਾਹਿਗੁਰੂ।
ਤੇ ਕਰ ਕੀਆ ਸੋ ਜਾਣੇ ਕਰ ਕਰ ਪਰ ਬਿਨ ਸਤਿਗੁਰ ਕੀਨੇ ਨਾ ਪਾਏ। ਸਤਿਗੁਰ ਕੀਨੇ ਨ ਪਾਇ ਸਤਿ ਵਿੱਚ ਅਵਰ ਪਰ ਪਰ ਕੰਡਿਆ ਮੁਖ ਮਰ ਸਤਿਗੁਰ ਜਿਨ ਵਿੱਚੋਂ ਚੁਕਾਇਆ ਚੁਕਾਇਆ, ਜਿਨ ਸਤਿ ਸੋ ਚਿਤ ਲਾਇਆ, ਜਗ ਜੀਵਨ ਦਾ ਪਾਇਆ ਦਾਤਾ ਪਾਇਆ ਦਾਤਾ ਪਾਇਆ।
ਵਾਹਿਗੁਰੂ ਵਾਹਿਗੁਰੂ। ਸੱਚ ਫਤਿਹ ਕਰਾ ਦਿਓ ਭਾਈ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਜੀ ਤੰਦਰੁਸਤ ਚੜ੍ਹਦੀ ਕਲਾ।
ਮਾਤਾ ਜੀ ਦਾ ਜਨਮ ਪਿੰਡ ਜਬਾਰ ਤੇ ਜ਼ਿਲ੍ਹਾ ਤਰਨਤਾਰਨ ਹੈ। ਸਦਾ ਚਾਲੀ ਸਿੰਘਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਸਾਹਿਬ ਸ੍ਰੀ ਗੁਰੂ ਦੇਵ ਜੀ ਦੇ ਜਾਵਾਂ ਸਦਕਾ ਆਪ ਸਾਡੇ ਗੁਰੂ ਵੀ ਭਾਗ ਸਿੰਘ ਨੇ। ਉਸ ਵੇਲੇ ਮਾਤਾ ਬਾਪਾ ਜੀ ਨੇ ਚਾਲੀ ਸਿੰਘਾਂ ਨੂੰ ਮਾਰਿਆ।
ਸਤਨਾਮ ਸ੍ਰੀ ਸੱਚੇ ਪਾਤਸ਼ਾਹ ਭਾਈ। ਇਹ ਸੀ ਮਾਈ ਭਾਗੋ ਜੀ ਦਾ ਸਥਾਨ ਤੇ ਸੁੱਖ ਨਿਧਾਨ ਇੱਧਰ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਸੰਗਤ ਜੀ, ਲਾਈਵ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ ਕੋਈ ਦਰਸ਼ਨ ਕਰ ਸਕੇ।
ਹਉ ਵਿਛ ਲਾਗ ਰਤਨਾ ਬਿਲਨ ਮਨੁ ਪਾਇਓ ਸਤਿਗੁਰੂ
ਵਾਹਿਗੁਰੂ ਵਾਹਿਗੁਰੂ
ਹਉ ਮੈਂ ਚੋਰ ਹਉ ਵਿਚਾਰਾ ਬਹੁ ਮੁਕਤੀ ਸਾਰ ਨ ਜਾਣਾ। ਹਉ ਵਿੱਚ ਮਾਇਆ ਹਉ ਵਿਚਾਰਾ ਮੈਂ ਕਟੇ ਜਸ ਪਾਇਆ। ਹਉ ਮੈਂ ਸੁਜੇਤਾ ਮੈਂ ਸੁਜੇ ਗਿਆਨ ਹੋਣਾ ਸਤਿ ਬੁਝੈ।
ਵਾਹਿਗੁਰੂ, ਸਤਨਾਮ
ਨਾਨਕ ਵੇਖ ਲੈ ਜਿਹਾ ਵੇਖੇ ਤਿਹਾ ਵੇਖ ਸਮਾਇਆ।
ਹਉ ਮੈਂ ਆਹਾ ਹਉ ਮੈਂ ਕੁਰਮ ਕਮਾਹੇ, ਹਉ ਮੈਂ ਬੰਦਨਾ ਕੋਈ ਬਿਰਦ ਪਾਹੇ।
ਵਾਹਿਗੁਰੂ
ਹਉ ਮੈਂ ਕੋ ਬਿਸਮ ਜਾ, ਹਉ ਮੈਂ ਮਹਾਤ,
ਵਾਹਿਗੁਰੂ, ਸਤਨਾਮ ਸ੍ਰੀ
ਹਉ ਮੈਂ ਭੋਗੋ ਮੈਂ ਕਰ ਬਿਸਨਾਹੀ। ਕਿਰਪਾ ਕਰ ਆਪਣੀ ਕਾਰ
ਵਾਹਿਗੁਰੂ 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 ਵਾਹਿਗੁਰੂ
ਨਾਨਕ ਕਹੈ ਸੁਨ ਹਉ ਰਹੋ। ਇਕ ਸੰਦਮ ਦੁਖ ਜਾਇ ਕੋ ਸੇਵ ਸੰਤੋਖੀ।
ਵਾਹਿਗੁਰੂ ਵਾਹਿਗੁਰੂ।
ਜਿਨ ਸਾਧੂ ਸਾਧ ਧਿਆਇਆ
ਸਤਨਾਮ ਸ੍ਰੀ ਵਾਹਿਗੁਰੂ
ਕਰ ਸਬਰਤ ਧਰਮ ਕਮਾਇਆ ਨਿਦਰ ਤੁਰ ਪੰਨਾ ਅੰਨ ਪਾਣੀ ਕੋ ਖਾਇਆ ਤੁਮ ਸੁਖੀ ਅਗਲਾ ਨਿਤ ਦੇਵ ਚੜ੍ਹੈ ਸਮਾਇਆ।
ਵਾਹਿਗੁਰੂ
ਵਡਿਆਈ ਵੱਡਾ ਪਾਇਆ ਵੱਡਾ ਪਾਇਆ ਵੱਡਾ ਪਾਇਆ।
ਵਾਹਿਗੁਰੂ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਕਿਰਪਾ ਕਰਨੀ। ਅੰਮ੍ਰਿਤ ਵੇਲੇ ਦਰਸ਼ਨ ਕਰ ਰਹੇ ਹੋ ਤੁਸੀਂ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ।
ਗੁਰ ਅੰਮ੍ਰਿਤ ਹੋਈ ਅੰਮ੍ਰਿਤ
ਵਾਹਿਗੁਰੂ, ਸਤਨਾਮ ਸੱਚੇ ਪਾਤਸ਼ਾਹ।
ਅੰਗ ਸੰਗ ਸਹਾਈ ਹੋਣਾ ਸਭ ਦੇ ਮਾਲਕਾ, ਸਭ ਦੇ ਕਾਰਜ ਰਾਸ ਕਰਨੇ। ਤੇ ਅੰਮ੍ਰਿਤ ਵੇਲੇ ਦੋ ਗਾਗਰਾਂ ਆਉਂਦੀਆਂ, ਇੱਕ ਤਾਂ ਤੁਹਾਨੂੰ ਪਤਾ ਵੀ ਗੋਦਾਵਰੀ ਨਦੀ ਚੋਂ ਆਉਂਦੀ ਆ ਤੇ ਦੂਜੀ ਜਿਹੜੀ ਗਾਗਰ ਆ ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਵੀ ਕਿੱਥੋਂ ਆਉਂਦੀ ਆ। ਉਹ ਦਰਬਾਰ ਸਾਹਿਬ ਦੇ ਵਿੱਚ ਹੀ ਆਉਂਦੀ ਆ। ਆਹ ਬਾਉਲੀ ਸਾਹਿਬ ਬਣਿਆ ਹੋਇਆ, ਇੱਥੋਂ ਲੈ ਕੇ ਜਾਂਦੇ ਆ ਜਿਹੜੀ ਦੂਜੀ ਗਾਗਰ। ਇਹ ਵੀ ਤੁਹਾਨੂੰ ਦੱਸਦੇ ਆ ਵੀ ਇਹ ਕਿਹਨਾਂ ਨੇ ਬਣਾਈ ਸੀ। ਆਹ ਦੇ ਇੱਥੋਂ ਜਾਂਦੀ ਹੈ ਦੂਜੀ ਗਾਗਰ ਅੰਮ੍ਰਿਤ ਵੇਲੇ। ਆਹ ਤੁਸੀਂ ਪੜ੍ਹ ਸਕਦੇ ਹੋ। ਵਾਹਿਗੁਰੂ ਵਾਹਿਗੁਰੂ। ਇਹ ਬਾਉਲੀ ਸਾਹਿਬ ਤੁਹਾਨੂੰ ਆਹ ਦੇਖੋ, ਇਤਿਹਾਸ ਪੜ੍ਹ ਲਓ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਪਤਾ ਲੱਗਿਆ ਕਿ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੀ ਪਾਵਨ ਧਰਤੀ ਉੱਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅੰਤਿਮ ਸਮਾਂ ਬਤੀਤ ਕੀਤਾ ਤੇ ਸੱਚਖੰਡ ਵਿੱਚ ਗਮਨ ਕੀਤਾ ਸੀ, ਉੱਥੇ ਕੋਈ ਵੱਡਾ ਯਾਦਗਾਰੀ ਸਥਾਨ ਨਹੀਂ ਹੈ, ਤਾਂ ਉਹਨਾਂ ਨੇ ਭਾਈ ਚੰਦਾ ਸਿੰਘ ਨੂੰ ਵਿਸ਼ੇਸ਼ ਤੌਰ ਤੇ ਵੱਡਾ ਗੁਰਦੁਆਰਾ ਉਸਾਰਨ ਲਈ ਬੇਨਤੀ ਕੀਤੀ ਤੇ ਲਾਹੌਰ ਤੋਂ ਬੇਅੰਤ ਮਾਇਆ ਭੇਜੀ। ਤਖਤ ਸੱਚਖੰਡ ਸ੍ਰੀ ਤਖਤ ਸੱਚਖੰਡ ਸਾਹਿਬ ਜੀ ਦੀ ਤਮੀਰੀ ਦੌਰਾਨ ਪਾਣੀ ਦੀ ਕਾਫੀ ਦਿੱਕਤ ਸੀ। ਉਸ ਸਮੇਂ ਤਖਤ ਸਾਹਿਬ ਜੀ ਦੇ ਮੀਤ ਪ੍ਰਧਾਨ ਬਾਬਾ ਗਹੂ ਸਿੰਘ ਜੀ ਨੇ ਇਸ ਬਾਉਲੀ ਨੂੰ ਖੁਦਾਉਣ ਦੀ ਕਾਰ ਸੇਵਾ ਕਰਵਾਈ। ਪੁਰਾਤਨ ਚੱਲੀ ਆ ਰਹੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਜੀ ਦੇ ਸਿੰਘ ਸਿੰਘਾਸਣ ਸਥਾਨ ਦੇ ਇਸ਼ਨਾਨ ਲਈ ਰੋਜ਼ਾਨਾ ਅੰਮ੍ਰਿਤ ਵੇਲੇ ਇੱਕ ਪਾਣੀ ਦੀ ਗਾਗਰ ਗੋਦਾਵਰੀ ਨਦੀ ਅਤੇ ਤੋਂ ਲਿਆਈ ਜਾਂਦੀ ਹੈ ਤੇ ਦੂਸਰੀ ਗਾਗਰ ਇਸ ਬਾਉਲੀ ਵਿੱਚੋਂ ਭਰੀ ਜਾਂਦੀ ਹੈ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਤੇ ਸ਼ਾਮ ਨੂੰ ਸਾਢੇ ਸੱਤ ਤੋਂ ਸਾਢੇ ਅੱਠ ਵਜੇ ਤੱਕ ਜੋ ਬਾਬਾ ਜੀ ਨੇ ਇਸ ਉੱਪਰ ਕਮਰੇ ਦੇ ਵਿੱਚ ਬਚਨ ਕਰਦੇ ਨੇ ਸੰਗਤਾਂ ਨੂੰ, ਤੇ ਸੰਗਤਾਂ ਦੀ ਵੱਡੀ ਗਿਣਤੀ ਹੁੰਦੀ ਆ ਸ਼ਾਮ ਵੇਲੇ। ਸ਼ਾਮ ਵੇਲੇ ਵੀ ਲਾਈਵ ਹੋਵਾਂਗੇ, ਤੁਹਾਨੂੰ ਦੱਸਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਮਿਹਰ ਕਰਨ ਸਾਰਿਆਂ ਤੇ, ਤੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਜਾਣੇ ਦਰਸ਼ਨ ਕਰ ਸਕਣ ਗੁਰੂ ਸਾਹਿਬ ਜੀ ਦੇ।
ਤਾ ਕੈਸੀ ਧੂੜ।